ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨਾ ਜੀ ਅੰਮ੍ਰਿਤਸਰ ਮਿਹਰਾਂ ਕਰ ਰਹੇ ਸਨ ਤੇ ਜਿਸ ਸਰੋਵਰ ਦੇ ਆਪਾਂ ਦਰਸ਼ਨ ਕਰਨੇ ਆ, ਸਤਿਗੁਰਾਂ ਨੇ ਅੰਮ੍ਰਿਤ ਸਰੋਵਰ ਤੋਂ ਪਹਿਲਾਂ ਨਾ ਜੀ ਸੰਤੋਖਸਰ ਸਰੋਵਰ ਦਾ ਟੱਪ ਲਾਇਆ ਸੀ। ਟੱਪ ਪਹਿਲਾਂ ਅੰਮ੍ਰਿਤ ਸਰੋਵਰ ਦਾ ਨਹੀਂ ਲੱਗਾ, ਸੰਤੋਖਸਰ ਸਰੋਵਰ ਦਾ ਟੱਪ ਲਾਇਆ, ਉਹ ਪੂਰਾ ਨਹੀਂ ਕੀਤਾ, ਉਹਨੂੰ ਵਿੱਚੇ ਰਹਿਣ ਦਿੱਤਾ। ਫਿਰ ਅੰਮ੍ਰਿਤ ਸਰੋਵਰ ਨੂੰ ਸਤਿਗੁਰਾਂ ਨੇ ਇਹਦੀ ਕਾਰ ਸੇਵਾ ਸ਼ੁਰੂ ਕੀਤੀ। ਉਂਝ ਕੁਛ ਇਤਿਹਾਸਕਾਰ ਕਹਿੰਦੇ ਆ ਜੀ ਇਹ ਕਾਰ ਸੇਵਾ ਸਰੋਵਰ ਦੀ ਪਟਾਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੁਕੰਮਲ ਕੀਤੀ। ਪਰ ਭਾਈ ਗੁਰਦਾਸ ਸਾਹਿਬ ਇੱਕ ਲਫ਼ਜ਼ ਵਰਤਦੇ ਆ, ਪੂਰਨ ਤਾਲ ਖਟਾਇਆ, ਉੱਥੇ ਸ਼ਬਦ ਉਹ ਪੂਰਨ ਵਰਤਦੇ ਆ। ਇਸ ਵਿੱਚ ਸਤਿਗੁਰੂ ਜਿੱਥੇ ਸੇਵਾ ਕਰਾ ਰਹੇ ਸਨ ਉੱਥੇ ਜਗਿਆਸੂ ਆਉਂਦੇ ਨੇ, ਬੇਨਤੀਆਂ ਕਰਦੇ ਨੇ, ਪ੍ਰਸ਼ਨ ਪੁੱਛਦੇ ਨੇ, ਹਜ਼ੂਰ ਸੱਚੇ ਪਾਤਸ਼ਾਹ ਉੱਤਰ ਦਿੰਦੇ ਆ। ਗੁਰੂ ਰਾਮਦਾਸ ਬੈਠੇ ਆ ਤੇ ਇੱਕ ਸਿੱਖ ਆਉਂਦਾ, ਉਹ ਬੇਨਤੀ ਕਰਦਾ, ਸੱਚੇ ਪਾਤਸ਼ਾਹ ਕਿ ਤੁਸੀਂ ਸਾਨੂੰ ਇਹ ਦੱਸੋ ਕਿ ਸਾਡਾ ਨੇਮ ਟੁੱਟਦਾ ਕਿਉਂ ਹੈ? ਇਹ ਸਵਾਲ ਉਦੋਂ ਵੀ ਸਨ, ਅੱਜ ਨਹੀਂ ਕੇਵਲ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਜਿਹੜੇ ਔਗਣ, ਜਿਹੜੀਆਂ ਸਮੱਸਿਆਵਾਂ, ਜਿਹੜੀ ਸਮਾਜ ਵਿੱਚ ਗਿਰਾਵਟ ਅੱਜ ਹੈ, ਐਵੇਂ ਉਤਾਵਲੇ ਹੋ ਕੇ ਨਾ ਕਹੀਏ ਪਹਿਲਾਂ ਨਹੀਂ ਸੀ। ਇਹ ਗੁਰੂ ਕਾਲ ਵਿੱਚ ਵੀ ਸੀ, ਅੱਜ ਵੀ ਹੈ ਤੇ ਅਗਾਂਹ ਵੀ ਰਹੇਗੀ, ਕਿਉਂਕਿ ਜਿੰਨੀ ਦੇਰ ਤੱਕ ਸ੍ਰਿਸ਼ਟੀ ਚੱਲੇਗੀ ਹਨੇਰਾ ਵੀ ਰਹੇਗਾ ਤੇ ਚਾਨਣ ਵੀ ਰਹੇਗਾ। ਇਹਨਾਂ ਨੇ ਦੋਨਾਂ ਨੇ ਰਹਿਣਾ। ਜੇ ਕਹੋ ਨਹੀਂ ਜੀ ਪਹਿਲਾਂ ਤਾਂ ਚਾਨਣ ਹੀ ਹੁੰਦਾ ਸੀ, ਨਹੀਂ ਪਹਿਲਾਂ ਵੀ ਹਨੇਰਾ ਸੀ। ਉਹੀ ਸੂਰਜ ਜਿਹੜਾ ਗੁਰੂ ਨਾਨਕ ਸਾਹਿਬ ਦੇ ਵੇਲੇ ਰੋਸ਼ਨੀ ਦਿੰਦਾ ਉਹ ਅੱਜ ਵੀ ਦੇ ਰਿਹਾ ਹੈ। ਇਸੇ ਤਰ੍ਹਾਂ ਜਿਵੇਂ ਹਨੇਰਾ ਤੇ ਚਾਨਣ ਆਦਿ ਤੋਂ ਚੁੱਲੇ ਆਉਂਦੇ ਆ, ਗੁਰਮੁਖੋ ਗੁਣ ਤੇ ਔਗਣ, ਨੇਕੀ ਤੇ ਬਦੀ, ਚੰਗਿਆਈ ਤੇ ਬੁਰਿਆਈ, ਮਾਣ ਤੇ ਅਪਮਾਨ, ਉਸਤਤ ਤੇ ਨਿੰਦਿਆ, ਇਹ ਸਭ ਕੁਝ ਸ਼ੁਰੂ ਤੋਂ ਤੁਰਿਆ ਆਉਂਦਾ ਹੈ। ਬਸ ਫਰਕ ਇੰਨਾ ਹੈ, ਜਦੋਂ ਬੰਦੇ ਨਾਲ ਆਪਣੇ ਨਾਲ ਵਾਪਰਦਾ ਉਦੋਂ ਇਹਨੂੰ ਸਮਝ ਪੈਣੀ ਸ਼ੁਰੂ ਹੁੰਦੀ ਹੈ। ਪਹਿਲਾਂ ਨਹੀਂ ਸਮਝਦਾ ਕਿ ਉਸ ਵਕਤ ਪਾਪ ਗੁਨਾਹ ਜਿਹੜੇ ਸਨ ਅੱਜ ਨਹੀਂ। ਇਸੇ ਕਰਕੇ ਆਪ ਗੁਰੂ ਰਾਮਦਾਸ ਦਾ ਇੱਕ ਬਚਨ ਰੋਜ਼ ਪੜ੍ਹਦੇ ਹੋ ਕਿ ਹਰ ਜੁਗ ਜੁਗ ਭਗਤ ਉਪਾਇਆ। ਜੇ ਭਗਤ ਉਪਾਇਆ ਤੇ ਫਿਰ ਇਹ ਨਹੀਂ ਕਿਹਾ ਭਗਤ ਬੰਦਗੀ ਕਰਦਾ, Simran ਕਰਦਾ, ਨਾਲ ਇਹ ਸ਼ਬਦ ਵਰਤਿਆ ਉਹਦੇ ਨਾਲ ਭਗਤ ਦੇ ਹਰ ਯੁੱਗ ਵਿੱਚ ਉਹਦਾ ਵਿਰੋਧ ਕਰਨ ਵਾਲਾ, ਉਹਨੂੰ ਅਪਮਾਨਿਤ ਕਰਨ ਵਾਲਾ, ਉਹਨੂੰ ਖਾਮਖਾ ਦੰਡਿਤ ਕਰਨ ਵਾਲਾ ਦੁਸ਼ਟ ਵੀ ਪੈਦਾ ਹੋਇਆ ਹੈ, ਭਾਵੇਂ ਉਹ ਬਾਪ ਦੇ ਰੂਪ ਵਿੱਚ ਹੀ ਕਿਉਂ ਨਾ ਹੋਵੇ। ਉੱਥੇ ਹਜ਼ੂਰ ਨੇ ਜ਼ਿਕਰ ਕੀਤਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਹ ਸਤਯੁਗ ਦਾ ਭਗਤ ਹੈ। ਫਿਰ ਕਲਯੁਗ ਵੀ ਜਿਹੜੇ ਹੋਏ ਉਹਦਾ ਜ਼ਿਕਰ ਕੀਤਾ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ।
ਇਹ ਨਹੀਂ ਕਿ ਆਪਾਂ ਪਾਪ ਨੂੰ ਬੜਾਵਾ ਦੇ ਰਹੇ ਹਾਂ। ਅੰਦਰ ਦਾ ਖੰਡਾ, ਅੰਦਰ ਦੀ ਮੈਲ, ਇਹ ਉਦੋਂ ਵੀ ਸੀ, ਕਪਟ ਉਦੋਂ ਵੀ ਸੀ। ਦੇਖੋ ਅੱਜ ਮਨ ਕਹਿੰਦਾ ਨਹੀਂ ਨਹੀਂ ਉਦੋਂ ਬੜਾ ਚੰਗਾ ਸੀ, ਚੰਗਿਆਈ ਵੀ ਸੀ ਤੇ ਬੁਰਿਆਈ ਵੀ ਰੱਜ ਕੇ ਸੀ। ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ਼ਾਰੇ ਵੀ ਦਿੱਤੇ ਮਹਾਰਾਜ ਨੇ। ਦੋ ਸ਼ਬਦ ਤਾਂ ਖਾਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਇੱਕ ਹਜ਼ੂਰ ਤੇ ਹੋਇਆ ਹਮਲਾ ਤੇ ਦੂਜਾ ਪੁੱਤਰ ਤੇ ਹੋਇਆ ਹਮਲਾ ਗੁਰੂ ਅਰਜਨ ਦੇਵ ਜੀ ਦਾ, ਕਿਉਂਕਿ ਅਸੀਂ ਇਤਿਹਾਸ ਵੀ ਹੈ ਤੇ ਬਾਣੀ ਵੀ ਹੈ। ਆਪਣੇ ਦੇ ਉੱਤੇ ਹਮਲਾ ਕਰਨ ਆਇਆ, ਕਮਾਲ ਦੀ ਗੱਲ, ਉਹ ਵੀ ਰਾਹ 'ਚ ਮਰ ਗਿਆ, ਇਹ ਵੀ ਸ਼ਬਦ ਹੈ। ਤੇ ਜਿਹੜਾ ਪੁੱਤਰ ਨੂੰ ਜ਼ਹਿਰ ਦੇਣ ਵਾਸਤੇ ਆਇਆ, ਜ਼ਹਿਰ ਦਿੰਦਾ, ਉਹ ਵੀ ਮਰ ਗਿਆ। ਦੋਨਾਂ ਦੀ ਮੌਤ ਹੋ ਗਈ। ਦੋਨਾਂ ਨੂੰ ਗੁਰੂ ਨੇ ਬਾਣੀ 'ਚ ਲਿਖਿਆ। ਇੱਕ ਸ਼ਬਦ ਜਿਹੜਾ ਗੁਰੂ ਅਰਜਨ ਦੇਵ ਤੇ ਹਮਲਾ ਹੁੰਦਾ ਹੈ ਕਿ ਸੁਲਹੀ ਤੇ ਨਾਰਾਇਣ ਰਾਖ, ਹਮਲਾ ਹੀ ਕਾਂਗ ਨਾ ਪਹੁੰਚਿਆ ਨਹੀਂ ਨਾ, ਹਮਲਾਵਰ ਬਣ ਕੇ ਤਾਂ ਆ ਰਿਹਾ। ਸੁਲਹੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲੀ ਹੋਏ ਮੁਆ ਨਾ ਪਾਕ, ਹੋਏ ਮੁਆ ਨਾ ਪਾਕ। ਨਾ ਪਾਕ ਦਾ ਅਰਥ ਹੈ ਕਿ ਜਿਹੜਾ ਅਪਵਿੱਤਰ ਹੋ ਕੇ ਮਰਿਆ। ਤੇ ਇੱਕ ਵਾਰ ਦਾਸ ਨੇ ਅਰਜ਼ ਕੀਤੀ ਸੀ ਕਿ ਇਸਲਾਮ ਦੇ ਅੰਦਰ ਬੰਦਾ ਮੁਰਦਾ ਸੜ ਜਾਏ, ਜਿਉਂਦਾ ਸਾੜ ਦਿੱਤਾ ਜਾਏ, ਸੱਚੀ ਇਹ ਉਹਨਾਂ ਦੀ ਸ਼ਰ੍ਹਾ ਦੇ ਮੁਤਾਬਕ ਬੰਦਾ ਅਪਵਿੱਤਰ ਹੋ ਕੇ ਮਰਿਆ, ਇਹ ਪਵਿੱਤਰਤਾ ਨਹੀਂ। ਨਾਪਾਕ ਦਾ ਅਰਥ ਇਹ ਵੇ ਕਿਉਂਕਿ ਜਿਸ ਧਰਮ ਨੂੰ ਮੰਨ ਰਿਹਾ ਹੈ, ਤੇਰਾ ਅੰਤਲਾ ਸੰਸਕਾਰ ਜਾਂ ਅੰਤਰੀ ਰਸਮ, ਅੰਤਲੀ ਕਿਰਿਆ ਉਸ ਮੁਤਾਬਕ ਨਹੀਂ ਹੋਈ, ਤੂੰ ਤਾਂ ਆਪਣੇ ਧਰਮ ਮੁਤਾਬਕ ਵੀ ਅਪਵਿੱਤਰ ਹੋ ਕੇ ਮਰਿਆ, ਕਿਉਂਕਿ ਸੜ ਕੇ ਮਰਿਆ। ਸੁਲੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲੀ ਹੋਏ ਮੁਆ ਨਾਪਾਕ। ਇੱਕ ਸ਼ਬਦ ਹੋਰ ਗੁਰੂ ਸਾਹਿਬ ਦਾ, ਉਹ ਹੈ ਲੇਪ ਨਾ ਲਾਗੋ ਤਿਲ ਕਾ ਮੂਲ। ਇਹ ਗੁਰੂ ਹਰਗੋਬਿੰਦ ਸਾਹਿਬ ਤੇ ਹਮਲਾ ਹੋਇਆ ਤੇ ਬ੍ਰਾਹਮਣ ਨੇ ਕੀਤਾ, ਉੱਥੇ ਹਮਲਾ ਆਇਆ ਤੇ ਸੁਲੀ ਚੜ ਕੇ ਆਇਆ। ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੁਆ ਹੋਏ ਕੈ ਸੂਲ। ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਦੇਣ ਵਾਸਤੇ ਆਇਆ ਜ਼ਹਿਰ ਦਹੀਂ ਚ ਮਿਲਾ ਕੇ, ਪਰ ਉਸ ਨੇ ਜਦੋਂ ਜ਼ਹਿਰ ਦੇਣ ਲੱਗਾ, ਗੁਰੂ ਹਰਗੋਬਿੰਦ ਸਾਹਿਬ ਬਾਲ ਅਵਸਥਾ ਦੇ ਵਿੱਚ ਉਹਨਾਂ ਰੁਦਨ ਕੀਤਾ, ਰੋਏ, ਤੇ ਸਤਿਗੁਰਾਂ ਨੇ ਦੇਖਿਆ, ਮਾਤਾ ਜੀ ਨੇ ਦੇਖਿਆ, ਗੁਰਮੁਖੋ ਜ਼ਹਿਰ ਕੁੱਤੇ ਨੂੰ ਪਾਇਆ, ਉਹ ਮਰ, ਦਹੀਂ ਪਾਇਆ, ਉਹ ਮਰ ਗਿਆ। ਬ੍ਰਾਹਮਣ ਨੂੰ ਉਸੇ ਵੇਲੇ ਪੇਟ ਦੇ ਵਿੱਚ ਸੂਲ ਉੱਠਿਆ ਤੇ ਤੜਪ ਤੜਪ ਕੇ ਉਹਦੇ ਪ੍ਰਾਣ ਨਿਕਲ ਗਏ। ਮੈਂ ਤਾਂ ਆਪ ਨੂੰ ਬੇਨਤੀ ਕੀਤੀ ਕਿ ਉਦੋਂ ਸਭ ਚੰਗਾ ਸੀ, ਪ੍ਰਤੱਖ ਹਰ ਨੂੰ ਖਤਮ ਕਰਨ ਸੁਲੀ ਆ ਰਿਹਾ ਤੇ ਲੈ ਕੇ ਕੌਣ ਆ ਰਿਹਾ? ਸੱਕਾ ਭਰਾ ਬਾਬਾ ਪ੍ਰਿਥੀ ਚੰਦ। ਬਾਬਾ ਪ੍ਰਿਥੀ ਚੰਦ ਜੀ ਲੈ ਕੇ ਆ ਰਿਹਾ, ਸੱਕਾ ਭਰਾ ਖੂਨ ਦਾ ਰਿਸ਼ਤਾ ਹੈ, ਸੱਕਾ ਭਰਾ ਲੈ ਕੇ ਆ ਰਿਹਾ ਹੈ। ਤੇ ਫਿਰ ਅਗਲੀ ਗੱਲ, ਜਿਹੜਾ ਬ੍ਰਾਹਮਣ ਆਇਆ ਹੈ ਗੁਰਮੁਖੋ, ਉਹਨੂੰ ਵੀ ਕੋਈ ਹੋਰ ਨਹੀਂ ਲੈ ਕੇ ਆ ਰਿਹਾ, ਉਹਨੂੰ ਵੀ ਆਪਣੇ ਭਤੀਜੇ ਨੂੰ ਮਰਵਾਉਣ ਲਈ ਸੱਕਾ ਤਾਇਆ ਲੈ ਕੇ ਆ ਰਿਹਾ ਹੈ। ਇਹ ਸਾਡਾ ਇਤਿਹਾਸ ਨਾ। ਮੈਂ ਆਪ ਨੂੰ ਇਸ ਕਰਕੇ ਬੇਨਤੀ ਕੀਤੀ, ਥੋੜੀ ਜਿਹੀ ਮੈਂ ਕਰਨ ਲੱਗਾ ਸ਼ਬਦ ਦੀ ਅੱਜ ਵਿਚਾਰ ਕਰਨ ਲਈ। ਗੁਰੂ ਸਾਹਿਬ ਨੂੰ ਪੁੱਛਦੇ ਆ, ਮਹਾਰਾਜ ਤੁਸੀਂ ਕਿਰਪਾ ਕਰਕੇ ਦੱਸੋ, ਸਾਡੇ ਮਨ ਨਹੀਂ ਟਿਕਦੇ, ਨੇਮ ਕਿਉਂ ਨਹੀਂ ਨਿਭਦਾ? ਤੇ ਮਹਾਰਾਜ ਗੁਰੂ ਰਾਮਦਾਸ ਨੇਮ ਨਿਭਾਉਣ ਦਾ ਤੇ ਬਾਣੀ ਪੜ੍ਹਨ ਦਾ ਇੱਕ ਤਰੀਕਾ ਦੱਸਦੇ ਆ। ਹਜ਼ੂਰ ਕਹਿੰਦੇ ਆ ਕਿ ਇਸ ਬਾਣੀ ਨੂੰ ਕੇਵਲ ਫਾਲਤੂ ਗੱਲ ਨਾ ਸਮਝੀਏ, ਇਹਨੂੰ ਲੋੜ ਸਮਝੋ। ਮਹਾਰਾਜ ਜੀ ਲੋੜ ਕਿਵੇਂ? ਹੁਣ ਉੱਤਰ ਦਿੰਦੇ ਆ। ਹਜ਼ੂਰ ਕਹਿੰਦੇ ਆ ਕਿ ਜਿਵੇਂ ਇੱਕ ਕਿਸਾਨ ਨੂੰ ਲੋੜ ਹੈ ਫਸਲ ਦੀ, ਉਹ ਮਨ ਨਾ ਵੀ ਮੰਨੇ ਤੇ ਖੇਤਾਂ ਵਿੱਚ ਆਪਣਾ ਹਲ ਜਿਉਂਦਾ ਸੀ। ਚਲੋ ਉਦੋਂ ਹਲ ਸਨ, ਪਰ ਖੇਤੀ ਤੇ ਤਰੀਕੇ ਬਦਲ ਗਏ, ਕਣਕ ਤੇ ਝੋਨਾ ਤੇ ਉਹੀ ਹੈ ਨਾ। ਨਹੀਂ ਚਿੱਤ ਮੰਨਦਾ ਫਿਰ ਵੀ ਜ਼ਿਮੀਂਦਾਰ ਖੇਤਾਂ 'ਚ ਜਾ ਰਿਹਾ ਹੈ। ਇੱਕ ਬੰਦਾ ਨੌਕਰੀ ਕਰਦਾ ਕਿਸੇ ਹਾਕਮ ਦੀ, ਮੌਸਮ ਕੋਈ ਬਦਲ ਜਾ ਉਹਨੂੰ ਜਾਣਾ ਪੈਣਾ ਹੈ। ਮਨ ਨਾ ਵੀ ਮੰਨੇ ਉਹ ਹਾਕਮ ਦੀ, ਮਾਲਕ ਦੀ ਨੌਕਰੀ 'ਚ ਪਹੁੰਚੇਗਾ। ਗੁਰਮੁਖੋ, ਇੱਕ ਬੰਦਾ ਦੁਕਾਨ ਕਰ ਰਿਹਾ, ਚਲੋ ਅੱਜ ਕੱਲ੍ਹ ਸਟੋਰ ਅਸੀਂ ਕਹਿੰਦੇ, ਉਹਦਾ ਚਿੱਤ ਨਾ ਵੀ ਮੰਨੇ ਉਹਨੇ ਦੁਕਾਨ ਸਟੋਰ ਖੋਲ੍ਹਣੀ ਖੋਲ੍ਹਣਾ। ਤੇ ਜੇ ਕਹੀਏ ਵੀ ਤੁਹਾਡਾ ਚਿੱਤ ਨਹੀਂ ਮੰਨਦਾ ਫਿਰ ਕਿਉਂ ਸਟੋਰ, ਕਿਉਂ ਬਿਜ਼ਨਸ, ਕਿਉਂ ਕੰਮ? ਅੱਗੋਂ ਉੱਤਰ ਮਿਲਦਾ ਇਹਦੀ ਲੋੜ ਹੈ, ਇਹ ਨਾ ਕੀਤਾ ਤੇ ਕਰਾਂਗੇ ਕੀ? ਹੁਣ ਜੇ ਇੱਥੋਂ ਦਾ ਸਿਸਟਮ ਦੇਖੋ, ਆਪਾਂ ਕਹਾਂਗੇ ਜੇ ਮਹੀਨਾ ਦੋ ਮਹੀਨਾ ਕੰਮ ਨਾ ਚੱਲਿਆ ਤੇ ਘਰਾਂ ਦੀ ਕਿਸ਼ਤਾਂ ਕਿੱਥੋਂ ਭਰਾਂਗੇ, ਆਹ ਕੀ ਕਰਾਂਗੇ? ਮਹਾਰਾਜ ਕਹਿੰਦੇ ਨੇ ਜਦੋਂ ਪਰਿਵਾਰ ਦੀ ਲੋੜ ਹੋਵੇ, ਉਹ ਚਿੱਤ ਨਾ ਵੀ ਮੰਨੇ, ਬੰਦਾ ਆਪਣਾ ਕੰਮ ਕਦੀ ਨਹੀਂ ਛੱਡਦਾ। ਜਿੱਦਣ ਅੰਦਰ ਰੱਬ ਦੀ ਆਤਮਾ ਦੀ ਲੋੜ ਗੁਰੂ ਹੋ ਗਿਆ ਨਾ, ਉਦਣ ਮਨ ਭਾਵੇਂ ਦੁਲੱਤੇ ਵੀ ਮਾਰੇ, ਸਿੱਖ ਕਦੀ ਨੇਮ ਨਹੀਂ ਛੱਡਦਾ, ਕਿਉਂਕਿ ਉਹਦੀ ਲੋੜ ਹੈ। ਅਗਲਾ ਬਚਨ ਗੁਰੂ ਰਾਮਦਾਸ ਕਰਦੇ ਆ, ਪੜ੍ਹੀਏ ਕਿਵੇਂ ਜੀ ਬਾਣੀ, ਕਿਵੇਂ ਪਾਠ ਕਰੀਏ? ਚਲੋ ਅਖੰਡ ਪਾਠ ਸਾਹਿਬ, ਸਹਿਜ ਪਾਠ ਕਿਵੇਂ ਕਰੀਏ? ਗੁਰੂ ਸਾਹਿਬ ਕਹਿੰਦੇ ਜਦੋਂ ਪਾਠ ਕਰਨਾ ਹੈ, ਉਸ ਪਾਠ ਨੂੰ, ਉਸ ਸ਼ਬਦ ਨੂੰ ਪੜ੍ਹਦਿਆਂ ਰੁਕ ਜ਼ਰੂਰ ਜਾਣਾ ਹੈ। ਮੈਂ ਅਖੰਡ ਪਾਠ ਸਾਹਿਬ 'ਚ ਨਹੀਂ ਕਹਿ ਰਿਹਾ, ਨਿਜ ਪਾਠ ਕਰਨੇ ਆ ਰੁਕ ਜਾਓ। ਕਿਉਂ ਜੀ? ਕਹਿਣ ਲੱਗੇ ਉਸ ਤੁਕ ਨੂੰ ਪੜ੍ਹ ਕੇ ਨਾ ਤੇ ਬਾਰਾਂ ਘੰਟਿਆਂ ਤੇ ਸ਼ੁਰੂ ਕਰੋ। ਮਹਾਰਾਜ ਕਹਿੰਦੇ ਕਿ ਪਿਛਲੇ ਬਾਰਾਂ ਘੰਟੇ ਕੀ ਮੈਂ ਇਸ ਸ਼ਬਦ ਮੁਤਾਬਕ ਜੀਆ ਹਾਂ? ਜੇ ਗੁਰੂ ਜੀ ਨੇ ਕਿਹਾ ਵੀ ਨਿੰਦਿਆ ਨਹੀਂ ਕਰਨੀ, ਤੇ ਮਨ ਨੂੰ ਪੁੱਛ ਲਈਏ ਵੀ ਗੁਰੂ ਜੀ ਨੇ ਕਿਹਾ ਤੇ ਕੀ ਪਿਛਲੇ ਜਿਹੜੇ ਬਾਰਾਂ ਘੰਟੇ ਲੰਘੇ ਆ, ਕੀ ਮੈਂ ਬੋਲ ਕੇ ਜਾਂ ਫੁਰਨੇ ਦੇ ਤੌਰ ਤੇ ਕਿਸੇ ਦਾ ਮਾੜਾ ਸੋਚਿਆ? ਫਿਰ ਗੁਰੂ ਜੀ ਕਹਿੰਦੇ ਤੂੰ ਨਾਮ ਜਪ। ਤੇ ਫਿਰ ਮਨ ਨੂੰ ਪੁੱਛੀਏ ਵੀ ਕੀ ਤੂੰ ਹੁਣ ਤੋਂ ਕੋਈ ਸਮਾਂ ਪਿਛਲਾ ਨਾਮ ਜਪਿਆ? ਤੇ ਮਹਾਰਾਜ ਕਹਿੰਦੇ ਜਦੋਂ ਇਸ ਤਰ੍ਹਾਂ ਮਨ ਨੂੰ ਪੁੱਛਣ ਲੱਗ ਪੋਗੇ ਨਾ, ਐਸਤਾ ਐਸਤਾ ਮਨ ਆਪਣੇ ਆਪ ਹੀ ਟਿਕ ਜਾਏਗਾ। ਗੁਰੂ ਰਾਮਦਾਸ ਜੀ ਦੇ ਇਤਿਹਾਸਕ ਬਚਨ ਨੇ, ਹਜ਼ੂਰ ਨੇ ਬਚਨ ਕੀਤਾ, ਜਿਮ ਨਿਸ ਦਿਨ ਘਰ ਕਾਜ ਸੁਧਾਰੇ, ਤਿਆਗੈ ਕਬੂ ਨਾ ਲਾਗੈ ਪਿਆਰੇ। ਜਿਵੇਂ ਘਰ ਦਾ ਕੰਮ ਤੁਸੀਂ ਸੁਧਾਰਦੇ ਹੋ, ਤਿਆਗਦੇ ਨੇ, ਉਹ ਚੰਗਾ ਲੱਗਦਾ ਹੈ, ਇਸੇ ਤਰ੍ਹਾਂ ਤੁਸੀਂ ਗੁਰੂ ਦੇ ਬਚਨ ਨੂੰ ਕਦੀ ਤਿਆਗੋ ਨਾ। ਜਿਮ ਨਿਸ ਦਿਨ ਕਰ ਕਾਜ ਸੁਧਾਰੇ, ਤਿਆਗੈ ਕਬੂ ਨ ਲਾਗੈ ਪਿਆਰੇ। ਤਥਾ ਪਿਆਰ ਧਰੋ Gurbani, ਪੜਨ ਸੁਨ ਕੀ ਰੁਚ ਮਨ ਠਾਨੀ। ਧਰਿਓ ਅਰਥ ਜੋ ਸ਼ਬਦ ਮਝਾਰਾ। ਹੁਣ ਅਗਲੀ ਤੁਕ ਹੈ, ਬਾਰ ਬਾਰ ਉਰ ਕਰੋ ਵਿਚਾਰਾ। ਉਰ ਦਰ ਤੇ ਹਿਰਦਾ। ਜਿਹੜਾ ਅਰਥ ਗੁਰੂ ਜੀ ਨੇ ਸ਼ਬਦ ਦੇ ਵਿੱਚ ਰੱਖਿਆ, ਉਸ ਅਰਥ ਨੂੰ ਵਾਰ-ਵਾਰ ਵਾਰ-ਵਾਰ ਆਪ ਜੀ ਵਿਚਾਰ ਨਾ ਕਰੋ। ਧਰਿਓ ਅਰਥ ਜੋ ਸ਼ਬਦ ਮਝਾਰਾ, ਬਾਰ-ਬਾਰ ਉਰ ਕਰੋ ਵਿਚਾਰਾ। ਅਗਲਾ ਬਚਨ ਹੈ, ਕਿਆ ਗੁਰ ਕਹੈ ਕਰੈ ਹਮ ਕਹਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਬਾਣੀ ਪੜੋ ਕਿ ਗੁਰੂ ਜੀ ਕੀ ਕਹਿੰਦੇ ਆ ਤੇ ਮਨਾ ਤੂੰ ਕੀ ਕਰ ਰਿਹਾ, ਤੇ ਮਨ ਨੂੰ ਹੀ ਕਹਿਣਾ, ਦੂਜੇ ਨੂੰ ਕਹਿਣਾ ਬੜਾ ਸੌਖਾ ਜੇ ਪਿਆਰਿਓ, ਕਿਉਂਕਿ ਇਸ ਦੁਨੀਆ ਵਿੱਚ ਮੈਂ ਇੱਕ ਦਿਨ ਕਿਹਾ ਸੀ, ਸਭ ਤੋਂ ਸੌਖਾ ਕੰਮ ਦੂਜੇ ਬੰਦਿਆਂ ਨੂੰ ਉਪਦੇਸ਼ ਦੇਣਾ, ਸਭ ਤੋਂ ਔਖਾ ਕੰਮ ਹੈ ਆਪਣੇ ਮਨ ਨੂੰ ਸਮਝਾਉਣਾ। ਦੂਜੇ ਨੂੰ ਸਮਝਾਉਣਾ ਬੜਾ ਸੌਖਾ ਹੈ, ਕਿਉਂਕਿ ਉਹਦੇ ਵਿੱਚੋਂ ਰਸ ਮਿਲਦਾ ਨਾ, ਈਗੋ ਮਿਲਦੀ ਕਿ ਮੈਂ ਚੰਗਾ, ਮੈਂ ਇਹਨੂੰ ਰਾਹ ਦੱਸ ਰਿਹਾ, ਤੂੰ ਅੰਜ ਨਾ ਕਰ, ਅੰਜ ਨਾ ਕਰ। ਤੇ ਅੰਦਰ ਵਾਲਾ ਇਹਨੂੰ ਸਮਝਾਉਣਾ ਬੜਾ ਮੁਸ਼ਕਲ, ਇਹ ਅਵੈੜਾ ਹੈ, ਇਹ ਮੰਨਦਾ ਨਹੀਂ ਛੇਤੀ। ਕਿਆ ਗੁਰ ਕਹੇ ਕਰੈ ਹਮ ਕਹਾ, ਸਨੈ ਸਨੈ ਮਨ ਮੋਰੋ ਮਹਾ। ਮਹਾਰਾਜ ਕਹਿੰਦੇ ਐਸਤਾ ਐਸਤਾ ਤੁਸੀਂ ਰੋਜ਼ ਪੰਜ ਪੰਜ ਸੱਤ ਸੱਤ ਮਿੰਟ ਇਹਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰੋ ਮਨ ਨਾਲ। ਗੁਰੂ ਜੀ ਕਹਿੰਦੇ ਨਾ ਮੰਨਣ ਵਾਲਾ ਮਨ ਆਪਣੇ ਆਪ ਹੀ ਮੰਨ ਜਾਏਗਾ।